ਜਿਹੜੇ ਪੁੱਜ ਗਏ 23 ਤਰੀਕ ਦਾ ਸੱਦਾ ਲੈ ਕੇ, ਪਰ ਨਗਲੇ ਵਾਲਾ ਕੋਚ ਹੈ। 10:30 ਤੇ 12, ਹੁਣ 11:30 ਤੇ 12 ਕੌਡੀ ਆ ਜਿੱਤਾਂ ਵਾਲੀ ਆ। ਕੋਟ ਫੱਤੇ ਦਾ ਮੈਚ ਵਧੀਆ ਲੱਗਿਆ ਇੱਕ ਵਾਰੀ।
ਬਹੁਤ ਵਧੀਆ ਮੁਕਾਬਲਾ ਨੌਜਵਾਨੋ ਇਸ ਵੇਲੇ ਖੇਡਿਆ ਜਾ ਰਿਹਾ। ਹਰਪਾਲ ਦੀ ਕਬੱਡੀ ਹੈ, ਚਾਰ ਤਿਆਰ ਨੇ। ਲੈ ਵੀ ਪਾਲਿਆਂ ਵਾਲੀ ਵਾਲਿਆ, ਆ ਕਹਿੰਦੇ ਜਿੱਤਾਂ ਹਾਰਾਂ ਵਾਲੀਆਂ ਪੈ ਰਹੀਆਂ। ਕਬੱਡੀ, ਕਬੱਡੀ, ਘੁੱਦੇ ਵਾਲੇ ਲਵੀ ਨੇ ਮਾਰਤੀ ਕੈਂਚੀ, ਫੜ ਗਿਆ ਘੁੱਟ ਮੇਰੇ ਪੰਜਾਬੀ ਵੀਰੋ। ਕਬੱਡੀ, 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 ਖਿੱਚ ਲਾ, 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 ਕਬੱਡੀ, ਕਬੱਡੀ। ਬੰਦੇ ਨੂੰ ਵੱਡਾ ਜਿਗਰਾ ਚਾਹੀਦਾ ਹੈ। ਅਮਰਗੜ੍ਹ ਵਾਲਿਆ, ਵੀਰੋ ਵਾਲਾ ਜੱਸੀ ਆ ਗਿਆ ਫਿਰ।
ਜੱਸੀ। ਉਧਰ ਚੱਠੇ ਵਾਲੇ ਦਾ ਯਾਦੂ ਵੀ ਤਿਆਰ ਆ ਮੇਰੇ ਵੀਰੋ। ਇੱਕ ਪਾਸੇ ਭੂੰਦੜ ਵਾਲਾ ਕੀਪਾ, ਦੁਨੀਆ ਦੇ ਵੱਡੇ ਮੱਲ ਆਏ ਹੋਏ ਆ। ਇਹ ਆ ਕਹਿੰਦੇ ਯਾਦੂ ਚੱਠੇ ਵਾਲੇ ਦੀ ਧਰਤੀ ਦਾ ਮੇਰੇ ਪੰਜਾਬੀ ਵੀਰੋ। ਪੰਗਾ ਪੈ ਗਿਆ, ਪੰਗਾ ਪੈ ਗਿਆ, ਪੰਗਾ। ਨੰਬਰ ਕਿਹਦੇ ਹਿੱਸੇ ਆਊ? ਕਬੱਡੀ, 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 ਕਬੱਡੀ। ਓ ਤਾੜੀਆਂ, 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 ਤਾੜੀਆਂ। ਯਾਦੂ, ਯਾਦੂ, ਯਾਦੂ ਤੱਕ ਨੂੰ ਮੇਰੇ ਵੀਰੋ, ਕੈਨਬਰ ਦੇ ਵਿੱਚ ਵੱਡਾ ਟੂਰਨਾਮੈਂਟ ਹੋਵੇਗਾ ਆਸਟ੍ਰੇਲੀਆ ਦੇ ਵਿੱਚ, ਉਹ ਵੀ ਭਰਾ ਸਾਡੇ ਦਰਮਿਆਨ ਆਏ ਆ। ਲੈ ਵੀ ਕਾਂਤੀ, ਬੁੱਗਾ ਆ ਗਿਆ, ਬੁੱਗਾ।
ਬੁੱਗਾ ਆ ਗਿਆ ਕਬੱਡੀ ਪਾਉਣ ਦੇ ਲਈ, ਚੱਠੇ ਵਾਲੀ ਹੈ। ਤੁੰਗ ਵਾਲੀ ਤੋਂ ਭਾਈ ਗਰੀਤੇ ਵਰਗੇ, ਸੁੱਖਾ ਸਰਪੰਚ, ਰਘਵੀਰ ਸਿੰਘ ਜੀ ਮਾਨ, ਜੋਗਿੰਦਰ ਵਰਗੇ ਬਾਈ ਮੈਂ ਲਾਲਾ ਵੀ ਸਾਡੇ ਏਰੀਏ ਦਾ ਮਾਣ ਹੈ। ਆਹ ਸ਼ਹਿਰ ਬਰਨਾਲੇ ਵਾਲਾ ਕਹਿੰਦੇ ਬਿੱਲਾ ਕਬੱਡੀ ਪਾ ਰਿਹਾ। ਪਹਿਲੀ ਗਲੀ ਤੇ ਕਹਿੰਦੇ ਵੀ ਜਾਦੂ, ਉਰਲੇ ਪਾਸੇ ਭੂੰਦੜ ਦਾ ਕੀਪਾ ਤੇ ਨਾਲ ਸੰਦੀਪ ਰਾਮਗੜ੍ਹ ਭੂੰਦੜ ਵਾਲਾ ਬੰਟੂ ਦਾ ਚਹੇਤਾ ਗਾ। ਬਾਈ ਗੁਲਜ਼ਾਰੀ ਵਰਗੇ ਬੈਠੇ ਆ, ਚੰਨੇ ਵਰਗੇ ਬੈਠੇ ਆ। ਆਓ ਦੇਖਦੇ ਵੀ ਨੌਜਵਾਨ ਸੰਦੀਪ ਸਿੰਘ, ਜਿਹਨੇ ਸਰਦੂਲਗੜ੍ਹ ਦੇ ਕਬੱਡੀ ਕੱਪ ਤੇ ਕਹਿੰਦੇ ਦੁਨੀਆ ਦੇ ਸਭ ਤੋਂ ਮਹਿੰਗੇ ਰੇਡਰ ਨੂੰ ਜੱਫਾ ਲਾਇਆ, ਜੱਫਾ ਲਾਇਆ, ਪਰ ਸੰਦੀਪ ਦਾ ਜੱਫਾ, ਸੰਦੀਪ ਦਾ ਜੱਫਾ। ਇਹ ਤਾਂ ਦੀਪੂ ਪਹਿਲੇ ਹੀ ਰਾਉਂਡ ਆ, ਇਹ ਤਾਂ ਹਜੇ ਪਹਿਲੇ ਹੀ ਰਾਉਂਡ ਆ ਤੇ ਕਬੱਡੀ ਪੈ ਗਈ ਹੈ, ਕਰੀਂ ਗੱਲ ਫਿਰ।
ਆਓ ਕਹਿੰਦੇ ਇਸ ਵੇਲੇ ਕਬੱਡੀ ਲੈ ਵੀ ਤਾਰੀ ਦੋਦੜੇ ਵਾਲਿਆ, ਉਹ ਤਕੜਾ ਨੌਜਵਾਨ ਹੈ, ਪਰ ਗੱਭਰੂ ਕਹਿੰਦੇ ਉਹ ਚੱਲ ਓਏ ਚੋਪੜਾ ਬਿੱਲਿਆ, ਪਾ ਦੇ ਕੌਡੀ। ਹੁਣ ਅਗਲੀਆਂ ਟੀਮਾਂ ਨੂੰ ਵੀ ਬੇਨਤੀ ਹੈ ਵੀ ਜਲਦੀ ਦੇ ਨਾਲ, ਜਲਦੀ ਦੇ ਨਾਲ ਆਪਣੀ ਤਿਆਰੀ ਰੱਖਣ। ਸਾਡੇ ਸੰਤ ਬਾਬਾ ਭਾਈ ਰਾਮ ਸਿੰਘ ਸਪੋਰਟਸ ਕਲੱਬ ਵਾਲੇ ਵੱਡੀ ਵਧਾਈ ਦੇ ਪਾਤਰ ਹੈ। ਤੱਜ ਵਾਲੇ ਜਦੋਂ ਵੀ ਕਰਾਉਂਦੇ ਆ ਕੋਟ ਫੱਤੇ ਵਾਲੇ
ਸਹੀ ਕਰਾਉਂਦੇ ਆ, ਪਰ ਆਹ ਕਹਿੰਦੇ ਭੂੰਦੜ ਦਾ ਕੀਪਾ ਤੇ ਬਰਨਾਲੇ ਵਾਲੇ ਬਿੱਲੇ ਦੀ ਟੱਕਰ ਹੋ ਗਈ ਹੈ। ਨੰਬਰ ਕਹਿੰਦੇ ਚੱਠਿਆਂ ਦੀ ਟੀਮ ਦੇ ਲਈ ਜਾਂਦੀ ਹੈ। ਨਾਲ ਦੋਦਰੇ ਵਾਲਾ ਤਾਰੀ ਹੈ। ਉਰਲੇ ਪਾਸੇ ਨੀਲੀ ਪੱਟੀ ਦੇ ਵਿੱਚ ਕਹਿੰਦੇ ਭਾਈ ਰੂਪੇ ਵਾਲਾ ਕਾਂਤਾ ਖੜਾ। ਆਹ ਨੌਜਵਾਨ ਤੇ ਇਧਰਲੇ ਪਾਸੇ ਕਹਿੰਦੇ ਬੁੱਗੇ ਨਾਲ ਟੱਕਰ, ਟੱਕਰ,
ਬੁੱਗਾ।
ਕਾਂਤਾ ਬੁੰਗਾ ਆ ਬੁੰਗਾ ਤੇ ਕਾਂਤੇ ਦੀ ਮੈਦਾਨਾਂ ਦੇ ਵਿੱਚ ਵੀ ਵੱਡੀ ਮੱਲ ਮਾਰ ਕੇ ਆਇਆ ਮੇਰੇ ਵੀਰੋ। ਗਵਾਂਢੀ ਪਿੰਡ ਆ ਚੱਠੇ ਵਾਲਾ, ਪਰ ਸਾਹਮਣੇ ਵੇਖਦਾ ਵੀ ਰੇਡ ਪੈ ਗਈ ਹੈ। ਰੇਡਾਂ ਵਿੱਚੋਂ ਰੇਡ ਸਰਜੀਤ ਦੀ ਮੰਨੀ ਸੀ, ਬਾਜੇ ਖਾਨੇ ਵਾਲੇ ਕਾਲੇ ਦੀ ਕੋਈ ਚੜ੍ਹਦਾ ਨਾ ਕੰਨੀ ਸੀ। ਆਓ ਵੇਖਦਾ ਵੀ ਨੌਜਵਾਨ ਗੱਭਰੂ, ਇੱਕੋ ਜਿਹੇ ਸਰੀਰ, ਇੱਕੋ ਜਿਹੇ ਕੱਦ ਕਾਠ, ਇੱਕੋ ਜਿਹੇ ਲੱਗਦੇ ਆ। ਹੁਣ ਪੁਆਇੰਟ ਇੱਕ ਹੈ ਨੰਬਰ 2, ਖਿਡਾਰੀ ਵੇਖਦਾ ਵੀ।
ਇਹ ਕਹਿੰਦੇ ਬੱਲੇ ਬੱਲੇ ਆ, ਮੈਨੂੰ ਲੱਗਦਾ ਤੁੰਗ ਭਾਈ ਮੈਂ ਦੇਖਦਾ ਜਿੱਥੇ ਕਹਿੰਦੇ ਵੱਡਾ ਟੂਰਨਾਮੈਂਟ ਹੋਣਾ ਇਹਨਾਂ ਦੀ ਤਦੇ 21, 22, 23 ਤਰੀਕ ਨੂੰ। ਇੱਕ ਤਾਂ ਗੱਲ ਆ ਕੋਟ ਫੱਤਿਆਂ ਦੀ, ਮੈਂ ਬਹੁਤ ਧੰਨਵਾਦ ਹੋਊਂਗਾ ਇਹਨਾਂ ਮੁੰਡਿਆਂ ਦਾ ਵੀ ਇਹਨਾਂ ਨੇ ਇਲਾਕੇ ਵਾਲੇ ਮੁੰਡਿਆਂ ਨੂੰ ਪਹਿਲ ਦਿੱਤੀ ਹੈ ਵੀ ਤਕੜੀ ਟੀਮ ਬਣਾਓ, ਖੇਡੋ, ਤਕੜੇ ਪਲੇਅਰ ਖਿਡਾਓ। ਤੇ ਕਬੱਡੀ ਪਾਉਣ ਲਈ ਵਾਧਾ ਹੋਇਆ, ਚੋਟੀ ਦਾ ਮੈਚ ਹੈ। ਅਗਲੀਆਂ ਟੀਮਾਂ ਰੱਲੀ ਤੇ ਚੱਕ ਰਾਮ ਸਿੰਘ ਨੂੰ ਬੇਨਤੀ ਹੈ ਵੀ ਉਹ ਮੁੰਡੇ ਤਿਆਰ ਰਹਿਣ। ਲੈ ਵੀ ਨੌਜਵਾਨ ਇਧਰਲੇ ਪਾਸੇ ਦੇਖਦਾ ਜਾਦੂ ਵਰਗਿਆ, ਜਾਦੂਆਂ ਚਲਾ ਕੋਈ ਜਾਦੂ ਕਰ ਕੋਈ ਵੱਖਰੀ ਜਿਹੀ ਗੱਲ। ਆਹ ਭੂੰਦੜ ਵਾਲਾ ਜੇ ਗੁੱਟ ਫੜ ਲੈ ਸੱਜੀ ਆ।
ਕੀਪਾ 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 ਤੇ ਬਿੱਲਾ। ਉਹ ਕਬੱਡੀ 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 ਕਬੱਡੀ।
ਏ ਆ ਬੱਲੇ ਬੱਲੇ।
ਉਹ ਵਾਹ ਓਏ ਕੀ ਪਿਆ।